ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸੜ ਗਏ ਸਾਡੇ ਸਾਰੇ 20 ਦੇ 20 ਮੀਟਰ। ਕੰਮ ਕੁਮ ਕਰਕੇ ਤਾਂ ਅਸੀਂ ਨਿਬੇੜ ਕੇ ਤੇ ਆ ਜਿਹੜੀਆਂ ਤਾਰਾਂ ਤੁਰਾਂ ਐਨ ਕੱਸ ਕੇ ਤਾਂ ਡਾਇਰੈਕਟ ਹੀ ਕਰਨੀਆਂ ਪੈਂਦੀਆਂ ਹੁੰਦੀਆਂ, ਖਾਤੇ ਖੁੱਤੇ ਲਿਖ ਕੇ ਤੇ ਅਸੀਂ ਕੰਮ ਕੁਮ ਨਿਬੇੜ ਕੇ ਫਿਰ ਜਦੋਂ ਨਾ ਘਰ ਨੂੰ ਆਏ, ਐਨ ਆਪਦਾ ਜਿੱਦਾਂ ਕੰਮ ਉੱਥੋਂ ਨਿਬੇੜਿਆ, ਸੁੱਚ ਸੁੱਚ ਲਾਏ, ਸਾਰਾ ਨਿਬੇੜ ਕੇ ਕੰਮ ਜਦੋਂ ਘਰ ਨੂੰ ਆਏ ਤੇ ਘਰ ਆ ਕੇ ਦੇਖਿਆ ਤਾਂ ਸਿਲੰਡਰ ਮਹਿਕਦਾ ਸੀ। ਸਿਲੰਡਰ ਮਹਿਕਦਾ ਸੀ ਤਾਂ ਫਿਰ ਮੈਂ ਬਾਈ ਨੂੰ ਕੀਤਾ ਫੋਨ। ਆਹ ਦੇਖ ਲਓ, ਟੀ ਆਫ ਟੂ ਆਫ ਲਾ ਦਿੱਤਾ ਆਪਾਂ ਐਨ ਤਸੱਲੀ ਨਾਲ। ਬਾਈ ਨੂੰ ਕੀਤਾ ਫੋਨ, ਸਿਲੰਡਰਾਂ ਦਾ ਮਕੈਨਿਕ ਆ, ਉਹ ਆ ਗਿਆ ਘਰ। ਜਦੋਂ ਦੇਖਿਆ ਉਹਨੇ ਤਾਂ ਉਹ ਕਹਿੰਦਾ ਵੀ ਆਹ ਰੈਗੂਲੇਟਰ ਵੀ ਤੁਹਾਡਾ ਖਰਾਬ ਆ ਤੇ ਇੱਕ ਆਹ ਪਾਈਪ ਆ ਉਹ ਵੀ ਖਰਾਬ ਆ। ਤੇ ਉਹ ਲੱਗ ਪਿਆ ਆਪਣਾ ਕੰਮ ਕਰਨ। ਦੇਖ ਲਓ ਕਿੰਨਾ ਬੰਦਾ ਕਾਰੀਗਰ ਆ, ਪੁਰਜਾ ਪੁਰਜਾ ਖੋਲ੍ਹ ਕੇ ਰੱਖ ਦਿੱਤਾ ਇਹਨੇ। ਇਹ ਅੱਜ ਦੀ ਵੀਡੀਓ ਤਾਂ ਬਣਾਈ ਆ, ਇਹ ਜ਼ਰੂਰੀ ਆ ਗੱਲਾਂ। ਜਦੋਂ ਵੀ ਮਾੜਾ ਜਿਹਾ ਕਿਤੇ ਮਹਿਕਦਾ ਹੋਵੇ, ਆਹ ਪੈਪ ਆ ਉਹ ਜਿਹੜੀ ਆਪਣੀ ਖਰਾਬ ਹੋ ਗਈ ਹੈ। ਮੇਰੇ ਕੋਲ ਦੋ ਚੁੱਲ੍ਹੇ ਸੀਗੇ, ਦੋ ਚੁੱਲ੍ਹਿਆਂ 'ਚੋਂ ਮੈਂ ਇੱਕ ਚੁੱਲ੍ਹੇ ਦੀ ਕਢਾ ਕੇ ਤੇ ਦੂਜੇ 'ਚ ਪਵਾਤੀ, ਇਹਨੇ ਆਪ ਹੀ ਪਾਈ, ਮੈਨੂੰ ਤਾਂ ਕੀ ਵੈਸੇ ਪਤਾ ਸੀ। ਐਨ ਸਫਾਈ ਨਾਲ ਇਹਦੀ ਸਰਵਿਸ ਸੁਰਵਿਸ ਵੀ ਕਰਤੀ। ਇਹ ਆਪਣੇ ਰੋਜ਼ ਆਉਣ ਘਰ ਵਿੱਚ ਜ਼ਰੂਰੀ ਗੱਲਾਂ, ਇਹਨਾਂ ਦਾ ਧਿਆਨ ਵੀਰ ਮੇਰਾ ਜ਼ਰੂਰ ਦਿਆ ਕਰੋ। ਜਦੋਂ ਵੀ ਮਾੜਾ ਜਿਹਾ ਮਹਿਕਦਾ ਉਦੋਂ ਬੰਦਾ ਸੱਦ ਲਿਆ, ਐਨੀਬਾਡੀ ਇਹਨੂੰ ਹੀ ਸੱਦ ਲਿਆ ਕਰੋ, ਬੰਦਾ ਬਹੁਤ ਕੰਮ ਆਇਆ, ਵਧੀਆ ਬੰਦਾ ਉੱਦਾਂ ਵੀ ਐਨ ਤਸੱਲੀ ਨਾਲ ਕੰਮ ਕਰਦਾ ਵਿਚਾਰਾ। 5 ਵਜੇ ਦਾ ਆਇਆ, ਮੈਂ 5 ਵਜੇ ਕੰਮ ਤੋਂ ਆਇਆ, 5 ਵਜੇ ਦਾ ਆਇਆ ਹੋਇਆ, ਇਹਨੂੰ 6:30 7 ਵੱਜ ਗਏ ਹੈਗੇ। ਤਾਂ ਇਹਨੇ ਹੁਣ ਸਾਰੀ ਸਰਵਿਸ ਕਰਨੀ ਆ, ਸਰਵਿਸ ਸੁਰਵਿਸ ਕਰਕੇ ਤਾਂ ਫਿਰ ਦੇਖਿਓ ਚੈੱਕ ਚੁੱਕ ਵੀ ਕਰਦਾ। ਆਪਾਂ ਹੁਣ ਰੈਗੂਲੇਟਰ ਬਦਲ ਦਿੱਤਾ ਇਹਦਾ, ਆ ਜਿਹੜਾ ਇਹ ਖਰਾਬ ਹੋ ਗਿਆ ਸੀ, ਹੋ ਗਿਆ ਸੀ ਲੱਗੇ ਨੂੰ ਕਾਫੀ ਟਾਈਮ, ਤੇ ਹੁਣ ਇਹਨੂੰ ਚੈੱਕ ਕਰਨਾ ਇਹਨੇ। ਹੁਣ ਆਹ ਕਰ ਦਿੱਤੀ ਪਾਈਪ ਫਿੱਟ, ਤਾਂ ਹੁਣ ਕਰੂਗਾ ਇਹਨੂੰ ਚੈੱਕ। ਬੰਦਾ ਕਾਰੀਗਰ ਆ ਉੱਦਾਂ, ਦੇਖਿਓ ਹੁਣ ਕੀ ਕਰਦਾ ਹੈ। ਆਹ ਦੇਖਿਓ, ਇੱਥੋਂ ਵੀ ਮਹਿਕਦਾ ਹੁੰਦਾ ਹੈ। ਜਦੋਂ ਰੈਗੂਲੇਟਰ ਤੁਹਾਡਾ ਖਰਾਬ ਹੋਵੇ ਜਾਂ ਪਾਈਪ ਲੀਕ ਹੋਵੇ ਤਾਂ ਇੱਥੋਂ ਵੀ ਇਹ ਕਰਦਾ ਲੀਕ, ਤੇ ਜਾਂ ਇਹਨੇ ਇੱਥੋਂ ਥੱਲੇ ਪਾਈਪ ਹੁੰਦੀ ਆ ਜਿੱਥੋਂ ਆਪਾਂ ਸੁੱਚ ਔਨ ਆਫ ਕਰਦੇ ਹਾਂ, ਉੱਥੋਂ ਵੀ ਕਰਦਾ। ਜਦੋਂ ਵੀ ਮਹਿਕ ਆਉਂਦਾ ਮਾੜਾ ਮੋਟਾ ਤਾਂ ਉਦੋਂ ਜ਼ਰੂਰ ਇਹ ਧਿਆਨ ਰੱਖਿਓ। ਆਹ ਦੇਖੋ ਕਰਦਾ ਚੈੱਕ ਨਾ, ਦੇਖਿਓ। ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਮੇਰਾ ਵੀਰ ਕਰ ਦਿਓ। ਦੇਖੋ ਹੁਣ ਇਹਨੇ ਪ੍ਰੋਪਰ ਫਿੱਟ ਕਰਨਾ।
ਰਿਪੇਅਰ ਕਰਦਾ ਹੁਣ। ਉਹ ਜਿਹੜਾ ਪਾਈਪ ਨਾ ਖਰਾਬ ਹੋ ਗਿਆ ਸੀ, ਉਹ ਰਿਪੇਅਰ ਕਰਦਾ। ਸੂਈਆਂ ਸਾਈਆਂ ਮਾਰ ਕੇ ਚਲਾ ਦਿੱਤਾ ਇਹਨੇ। ਕਹਿੰਦਾ ਬਾਈ ਤੇਰਾ ਖਰਚਾ ਵੀ ਨਹੀਂ ਬਾਹਲਾ ਹੋਣ ਦੇਣਾ। ਆਹ ਲਾਸਟ ਚੈੱਕ ਹੈ ਇਹਦਾ ਵੀ ਮਾੜਾ ਵੀ ਮਹਿਕ ਨਾ ਆਵੇ। ਲਓ ਜੀ, ਚੁੱਲ੍ਹਾ ਇਹਨੇ ਬਣਾ ਤਾ ਆਪਣਾ ਨਵਾਂ। ਧੰਨਵਾਦ ਤੁਹਾਡਾ ਵੀਰੋ।